ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨਾਲ ਪੰਥਕ ਵਿਚਾਰਾਂ ਬਾਰੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਔਰ ਲੰਮੀਆਂ ਪੰਥਕ ਵਿਚਾਰਾਂ ਹੋਈਆਂ ਨੇ, ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਲੀਡਰਸ਼ਿਪ ਆਈ ਆਉਣੀ ਹੈ ਔਰ ਪੰਥ ਦੇ ਹੋਰ ਗੰਭੀਰ ਜਿਹੜੇ ਮਸਲੇ ਹੈ, ਜਿਹੜੇ ਮੌਜੂਦਾ ਮਸਲੇ ਹੈ ਔਰ ਪੰਥ ਨੂੰ ਔਰ Shromi Akali Dal ਨੂੰ ਜਿਹੜੀ ਇਸ ਟਾਈਮ ਤੇ ਬਹੁਤ ਵੱਡੀ ਜਿਹੜੀ ਇਸ ਵੇਲੇ ਘਾਟ ਪਈ ਹੈ, ਚਾਹੇ ਉਹ ਰਾਜਨੀਤਿਕ ਤੌਰ ਤੇ ਹੈ ਔਰ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ ਤੇ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ ਤੇ ਪਿਛਲੀਆਂ ਜਿਹੜੀਆਂ ਗਲਤੀਆਂ ਲੀਡਰਸ਼ਿਪ ਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਲਿਖਤੀ ਤੌਰ ਤੇ ਉਹ ਇੱਕ ਤਰੀਕ ਨੂੰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਣ ਕੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਣ ਕੇ ਇੱਕ ਮੰਗ ਪੱਤਰ ਦੇਣਗੇ, ਇੱਕ ਚਿੱਠੀ ਦੇਣਗੇ ਕਿ ਸਾਡੇ ਤੋਂ ਜਦੋਂ ਸਰਕਾਰ ਸੀ ਤੇ ਉਹ ਸਰਕਾਰ ਵਿੱਚ ਬੈਠੇ ਸਨ ਤੇ ਉਸ ਟਾਈਮ ਤੇ ਜਿਹੜੇ ਬੇਅਦਬੀ ਹੋਈ ਹੈ ਤੇ ਬੇਅਦਬੀ ਵਾਲੇ ਲੋਕਾਂ ਨੂੰ ਜਿਹੜੀ ਸਜ਼ਾ ਨਹੀਂ ਦਿੱਤੀ ਗਈ ਔਰ ਉਹਦੇ ਚ ਅਸੀਂ ਉਹ ਕਹਿੰਦੇ ਬੋਲ ਨਹੀਂ ਸਕੇ। ਸੈਣੀ ਨੂੰ ਡੀਜੀਪੀ ਲਾਇਆ, ਹਜ਼ਾਰ ਆਲਮ ਨੂੰ ਉਹਦੇ ਘਰਦਿਆਂ ਨੂੰ ਟਿਕਟ ਦਿੱਤੀ ਤੇ ਇਸੇ ਤਰ੍ਹਾਂ ਹੋਰ ਮਾਫੀ ਦਿੱਤੀ ਗਈ ਰਾਮ ਰਹੀਮ ਨੂੰ। ਕਹਿੰਦੇ ਅਸੀਂ ਉਸ ਵਕਤ ਨਾਲ ਸੀ ਤੇ ਲੇਕਿਨ ਅਸੀਂ ਉੱਥੇ ਬੋਲੇ ਨਹੀਂ, ਕਿਉਂਕਿ ਗੁਰਬਾਣੀ ਕਹਿੰਦੀ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਚੋਲੀਏ। ਸੋ ਉਹਨਾਂ ਸਾਰੇ ਜਿਹੜੇ ਉਹਨਾਂ ਤੋਂ ਕੁਤਾਹੀਆਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ, ਨਤਮਸਤਕ ਹੋਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹਿਲੀ ਤਰੀਕ ਨੂੰ ਗਿਆਰਾਂ ਵਜੇ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆਣ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੂਗੀ ਔਰ ਉਸ ਬਾਰੇ ਅਸੀਂ ਅੱਜ ਮਿਲ ਕੇ ਤੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕੀਤਾ। ਬੜੀਆਂ ਗੰਭੀਰ ਵਿਚਾਰਾਂ ਹੋਈਆਂ ਕਿ ਪੰਥਕ ਸ਼ਕਤੀ ਨੂੰ ਕਿਸ ਤਰ੍ਹਾਂ ਕੀਤਾ ਇਕੱਠਾ ਕੀਤਾ ਜਾਵੇ, ਜਿਹੜੇ ਗੰਭੀਰ ਮਸਲੇ ਨੇ ਔਰ ਉਹਨਾਂ ਮਸਲਿਆਂ ਤੇ ਵਿਚਾਰ ਵਟਾਂਦਰਾ ਜਿਹੜਾ ਹੋਇਆ ਹੈ ਇਹ ਸਾਰਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਅਸੀਂ ਮਿਲ ਕੇ ਕੀਤਾ।
ਵੈਸੇ ਤੁਹਾਨੂੰ ਕੀ ਲੱਗਦਾ ਕਿ ਅਹ, ਕਿ ਬੇਅਦਬੀ ਦੇ ਦੌਰ 'ਚ ਕੌਣ ਦੋਸ਼ੀ ਸੀਗਾ ਉਸ ਵੇਲੇ? ਕੀ ਲੱਗਦਾ ਕਿ
ਵੇਖੋ ਇਹ ਸਾਰੇ, ਹੁਣ ਮੈਂ ਇਕੱਲੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਨੂੰ, ਕਲੈਕਟਿਵ ਤੌਰ ਤੇ ਸਾਰੀ ਲੀਡਰਸ਼ਿਪ ਹੀ ਇਹ ਦੋਸ਼ੀ ਸੀ, ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਜੇ ਕਾਰਵਾਈ ਉੱਥੇ ਨਹੀਂ ਹੋਈ ਜਾਂ ਡੀਜੀਪੀ ਲਾਇਆ ਗਿਆ ਚਾਹੇ ਅਕਾਲ ਤਖਤ ਸਾਹਿਬ ਤੇ ਮਾਫੀ ਦਿੱਤੀ ਗਈ ਤੇ ਸਾਰੀ ਲੀਡਰਸ਼ਿਪ ਉਹਦੇ ਉਸ ਟਾਈਮ ਤੇ ਹੈਗੀ ਸੀ, ਇਕੱਲੇ ਦਾ ਨਾਂ ਕਿਸੇ ਦਾ ਆਪਾਂ ਕਿਉਂ ਲੈਣਾ?
ਕੀ ਲੱਗਦਾ ਇਸੇ ਚੀਜ਼ ਦਾ ਖਮਿਆਜ਼ਾ ਜਿਹੜਾ ਅਕਾਲੀ ਦਲ ਨੂੰ ਭੁਗਤਣਾ ਪੈ ਰਿਹਾ ਜੀ ਲਗਾਤਾਰ?
ਵੇਖੋ ਜਿਹੜਾ ਅਰਸ਼ ਤੋਂ ਫਰਸ਼ ਤੇ ਆ ਨਾ Shromi Akali Dal, ਉਹਦਾ ਮੁੱਖ ਕਾਰਨ ਇਹੋ ਹੀ ਆ ਵੀ ਉਹਦੀ ਪਿੱਠ ਜਿਹੜੀ ਸੀ ਉਹ ਗੁਰੂ ਵੱਲੋਂ ਹਟ ਕੇ ਤੇ ਪਰੇ ਦਿੱਲੀ ਵਾਲੇ ਪਾਸੇ ਹੋ ਗਈ ਸੀ। ਔਰ ਸਿੱਖ ਜਿਹੜਾ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰ ਸਮਰਪਿਤ ਰਹਿੰਦਾ। ਔਰ ਇੱਥੇ ਮੀਰੀ ਤੇ ਪੀਰੀ ਦਾ ਸਿਧਾਂਤ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜਾ ਮੀਰੀ ਪੀਰੀ ਦਾ ਸਿੱਖ ਜਿੱਥੇ ਰਾਜਨੀਤਿਕ ਹੈ ਉੱਥੇ ਧਾਰਮਿਕ ਵੀ ਹੈ, ਔਰ ਧਰਮ ਨੂੰ ਉੱਤੇ ਰੱਖ ਕੇ ਰਾਜਨੀਤੀ ਨੂੰ ਥੱਲੇ ਰੱਖ ਕੇ ਘੋੜੀ ਬਣਾ ਕੇ ਰਾਜਨੀਤੀ ਸਿੱਖ ਨੇ ਕਰਨੀ ਸੀ। ਲੇਕਿਨ ਕਈ ਵਾਰ ਜਦੋਂ ਰਾਜ ਭਾਗ ਆ ਜਾਂਦਾ ਹੈ ਉਦੋਂ ਧਰਮ ਨੂੰ ਜਿਹੜੇ ਲੀਡਰ ਸਾਹਿਬਾਨ ਨੇ ਉਹ ਥੱਲੇ ਕਰ ਦਿੰਦੇ ਆ, ਉਹ ਨਿੱਜ ਪ੍ਰਸਤੀ ਜਿਹੜੀ ਹੈ ਤੇ ਸਰਕਾਰਾਂ ਦੀ ਉਹ ਉੱਪਰ ਹੋ ਜਾਂਦੀ ਹੈ, ਜਿਹਦੇ ਕਰਕੇ ਜੇ ਧਰਮ ਦਾ ਕੁੰਡਾ ਰਵੇ ਤੇ ਰਾਜ ਵੀ ਸਹੀ ਚੱਲਦਾ ਹੈ, ਫੈਸਲੇ ਵੀ ਗਲਤ ਨਹੀਂ ਹੁੰਦੇ। ਕਈ ਵਾਰ ਉਦੋਂ ਗਲਤ ਫੈਸਲੇ ਹੁੰਦੇ ਆ ਜਦੋਂ ਅਸੀਂ ਧਰਮ ਤੋਂ ਪਾਸੇ ਚਲੇ ਜਾਂਦੇ ਆ, ਧਰਮ ਨੂੰ ਉੱਤੇ ਕੁੰਡਾ ਬਣਾ ਕੇ ਨਹੀਂ ਚੱਲਦੇ। ਸੋ ਉਹ ਫੈਸਲੇ ਇਸ ਕਰਕੇ ਗਲਤ ਹੋਏ ਆ ਜਦੋਂ ਸਾਡੀ ਪਿੱਠ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਦਰਬਾਰ ਸਾਹਿਬ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਪਰੇ ਹੁੰਦੀ ਆ। ਇਹ ਨਹੀਂ ਵੀ ਇਹਨਾਂ ਦੀ ਮੌਜੂਦਾ ਟਾਈਮ ਤੇ ਜਾਂ ਪਹਿਲਾਂ ਟਾਈਮ ਤੇ ਵੀ ਜਿਹੜੀ ਲੀਡਰਸ਼ਿਪ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਤੋਂ ਗਲਤੀ ਹੋਈ ਤੇ ਉਹਨਾਂ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਜਿਹੜਾ ਸੀ ਉਹ ਸੱਦਿਆ ਗਿਆ, ਔਰ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਇਹਨਾਂ ਨੂੰ ਆਹ ਇਮਲੀ ਦੇ ਦਰਖਤ ਨਾਲ ਬੰਨ੍ਹ ਦਿਓ ਤੇ ਇਹਨਾਂ ਦੇ ਕੋਟਲੇ ਮਾਰੋ। ਪਰ ਉਹ ਖਾਲਸਾ ਪੰਥ ਨੇ ਜਦੋਂ ਵੱਜ ਗਿਆ ਆਣ ਕੇ ਨਿਮਰਤਾ ਹੋ ਗਈ, ਉਹਨਾਂ ਕਹਿ ਤਾ ਜੇ ਵੱਜਿਆ ਤੋਂ ਵੱਧ ਹੋ ਗਏ ਰਹਿਣ ਦਿਓ ਉਹਨਾਂ ਨੂੰ। ਮਤਲਬ ਉਹਨਾਂ ਨੇ ਵੀ ਆਣ ਕੇ, ਮਹਾਰਾਜਾ ਰਣਜੀਤ ਸਿੰਘ ਨੇ ਵੀ ਆਣ ਕੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਜਿਹੜੇ ਹੋਏ ਸੀ।
ਕੀ ਲੱਗਦਾ ਨਹੀਂ ਸਮਾਂ ਜ਼ਿਆਦਾ ਹੋ ਗਿਆ ਜੀ?
ਵੇਖੋ, ਕਦੀ ਵੀ ਜਿਹੜੇ ਭੁੱਲ ਬਖਸ਼ਾਉਣ ਦਾ ਟਾਈਮ ਆ ਨਾ, ਇਹ ਆਗੇ ਸਮਝ ਚੰਦੋਲ ਨਾ ਦਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਗਲਤੀਆਂ ਦਾ ਸਿੱਖ ਪੁਤਲਾ ਹੈ, ਸਿੱਖ ਨਹੀਂ ਹਰੇਕ ਮਨੁੱਖ ਜਿਹੜਾ ਗਲਤੀ ਦਾ ਪੁਤਲਾ ਹੈਗਾ। ਤੇ ਜੇ ਫਿਰ ਵੀ ਉਹ ਆਣ ਕੇ ਆਣ ਕੇ ਨਤਮਸਤਕ ਹੋ ਕੇ ਗਲਤੀ ਨੂੰ ਮੰਨਦਾ ਤੇ ਮੈਂ ਸਮਝਦਾ ਬਹੁਤ ਵੱਡੀ ਗੱਲ ਆ। ਔਰ ਸਵੇਰ ਦਾ ਘੁੱਸਿਆ ਸ਼ਾਮ ਨੂੰ ਘਰ ਆ ਜੇ ਕੋਈ, ਉਹਨੂੰ ਘੁੱਸਿਆ ਨਹੀਂ ਕਹੀਦਾ। ਇਹ ਠੀਕ ਆ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਸੇਵਾ ਲਾਉਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਨ ਤੇ ਕੋਈ ਦੇਰ ਨਹੀਂ ਹੁੰਦੀ, ਕਦੇ ਕੋਈ ਕਿਸੇ ਕੰਮ ਨੂੰ ਕੋਈ ਦੇਰ ਹੀ ਨਹੀਂ ਹੁੰਦੀ। ਜਦੋਂ ਜਾਗੀਏ ਉਦੋਂ ਹੀ ਸਵੇਰਾ ਹੁੰਦਾ ਹੈ।
ਭਾਈ ਸਾਹਿਬ, ਜਦੋਂ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਸੀਗੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਜਦੋਂ ਸਾਰਾ ਇਕੱਠ ਕੀਤਾ ਸੀਗਾ ਬਾਬਾ ਬਲਵੰਤ ਸਿੰਘ ਸਥਾਨ ਤੇ, ਉਦੋਂ ਕੀ ਸੀਗਾ?
ਤੇ ਉਹ ਉਹ ਅਸਲ 'ਚ ਮਾਫੀ ਨਹੀਂ ਮੰਗੀ ਗਈ ਉਦੋਂ। ਹੁਣ ਮੈਂ ਵੈਸੇ ਤਾਂ ਨਹੀਂ ਮੈਨੂੰ ਗੱਲ, ਉਦੋਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਸੀ। ਇੱਕ ਇੱਥੇ ਵਿਧੀ ਵਿਧਾਨ ਆ ਵੀ ਜੇ ਕਿਸੇ ਗਲਤੀ ਕੀਤੀ ਉਹ ਆਣ ਕੇ ਐਪਲੀਕੇਸ਼ਨ ਦਵੇ, ਪੰਜ ਸਿੰਘ ਸਾਹਿਬਾਨ ਇਕੱਤਰ ਹੋਣ, ਅਕਾਲ ਤਖਤ ਸਾਹਿਬ ਦੇ ਅੱਗੇ ਮਾਫੀ ਹੁੰਦੀ, ਮਗਰ ਮਾਫੀ ਮੰਗੀ ਜਾਂਦੀ ਹੈ। ਆਪਾਂ ਪਰੇ ਰੋਜ਼ ਝਗੜੇ ਹੋ ਜਾਂਦੇ ਆਪਣੇ, ਤੇ ਆਪਾਂ ਰੋਜ਼ ਜਦੋਂ ਮਾਫੀ ਮੰਗਾਉਂਦੇ ਆ ਕਿਸੇ ਸਿੰਘ ਨੂੰ, ਉਹਨੂੰ ਪਰੇ ਦੇ ਅੱਗੇ ਮਾਫੀ ਮੰਗਣੀ ਪੈਂਦੀ ਹੈ ਕਿ ਪਿੱਛੇ ਜਾ ਕੇ ਉਹਨੂੰ ਆਨੇ ਜਾ ਕੇ ਉੱਥੇ ਮੰਗ ਲਾ। ਅਕਾਲ ਤਖਤ ਸਾਹਿਬ ਦੇ ਪਿੱਛੇ ਨਹੀਂ ਮਾਫੀ ਮੰਗੀ ਜਾ ਸਕਦੀ। ਔਰ ਉਹ ਵੀ ਮੈਂ ਸਮਝਦਾ ਕਿ ਸਿੱਖੀ ਸਿਧਾਂਤ ਦੀ ਅਕਾਲ ਤਖਤ ਸਾਹਿਬ ਦੇ ਅਸੂਲਾਂ ਦੀ ਇੱਕ ਉਲੰਘਣਾ ਹੋਈ ਹੈ, ਉੱਥੇ ਨਹੀਂ ਮਾਫੀ ਮੰਗਣੀ ਚਾਹੀਦੀ, ਅਕਾਲ ਤਖਤ ਸਾਹਿਬ ਦੇ ਅੱਗੇ ਮੰਗਣੀ ਚਾਹੀਦੀ ਹੈ।
ਇਹ ਲੱਗਦਾ ਦਿਖਾਵੇ ਲਈ ਕੀਤਾ ਗਿਆ ਸਰ।
ਸੋ ਇਹ ਜਿਹੜਾ ਮਾਫੀ ਵਾਲਾ ਕੰਮ ਆ ਨਾ, ਉਹ ਵਿਧੀ ਦੇ ਵਿਧਾਨ ਦੇ ਅਨੁਸਾਰ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ ਅਸੀਂ ਇਹ ਲੀਡਰਸ਼ਿਪ ਜਿਹੜੀ ਆ ਪਹਿਲੀ ਤਰੀਕ ਨੂੰ ਆਊਗੀ ਔਰ ਆਣ ਕੇ ਦੱਸੂਗੀ ਵੀ ਸਾਥੋਂ ਆਹ ਗਲਤੀਆਂ ਅਸੀਂ ਉਦੋਂ ਕੀਤੀਆਂ, ਭਾਵੇਂ ਨਹੀਂ, ਪਰ ਅਸੀਂ ਬੋਲੇ ਤਾਂ ਨਹੀਂ ਨਾ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗੇ ਸੀ, ਸ਼ੇਰ ਜਿਹੜਾ ਉਹ ਆਪਣੇ ਉਧਰ ਦਾ ਜਿਹੜਾ ਮਲੇਰਕੋਟਲੇ ਦਾ ਸੀ ਨਵਾਬ ਸ਼ੇਰ ਖਾਂ, ਉਹੀ ਬੋਲੇ ਸੀ ਨਾ, ਬਾਕੀ ਤਾਂ ਚੁੱਪ ਕਰ ਰਹੇ ਸੀ। ਦੋਸ਼ੀ ਤਾਂ ਉਹ ਵੀ ਸੀ ਜਿਹੜੇ ਉਸ ਟਾਈਮ ਤੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗੇ ਸੀ ਤੇ ਨਹੀਂ ਸੀ ਬੋਲੇ, ਤੇ ਦੋਸ਼ੀ ਤਾਂ ਉਹ ਵੀ ਹੈਗੇ ਸੀ। ਉਹ ਚ ਬੜੇ ਲੋਕ ਸੀ ਉਦੋਂ, ਇਕੱਲੇ ਉਹ ਨਹੀਂ ਹੈਗਾ, ਪਰ ਹਾ ਦਾ ਨਾਰਾ ਕੱਲਾ ਉਹਨਾਂ ਮਾਰਿਆ ਸੀ।
ਲੱਗਦਾ ਨਹੀਂ
ਭਾਈ ਸਾਹਿਬ, ਲੱਗਦਾ ਹੈ ਕਿ ਇੱਕ ਤਰੀਕ ਨੂੰ ਤੁਸੀਂ ਕਹਿ ਰਹੇ ਹੋ ਕਿ ਸਾਰੀ ਲੀਡਰਸ਼ਿਪ ਪਹੁੰਚੀ, ਤੁਸੀਂ ਪੰਥਕ ਸੇਵਾ ਬਹੁਤ ਲੰਮੇ ਸਮੇਂ ਤੋਂ ਕੀਤੀ, ਤੁਸੀਂ ਸੰਪਰਕ ਵਿੱਚ ਵੀ ਹੈਗੇ ਹੋ, ਬਾਕੀਆਂ ਨਾਲ ਗੱਲਬਾਤ ਹੁੰਦੀ ਹੋਏਗੀ, ਕੋ ਕੀ ਲੱਗਦਾ ਹੈ ਕੌਣ ਕੌਣ ਪਹੁੰਚ ਸਕਦਾ ਹੈ ਜਾਂ ਕੌਣ ਨਹੀਂ ਪਹੁੰਚੂਗਾ?
ਵੇਖੋ, ਜਿਹੜੇ ਜਲੰਧਰ ਚ ਇਕੱਠੇ ਹੋਏ ਸੀ ਨਾ ਲੀਡਰਸ਼ਿਪ, ਉਹ ਤਾਂ ਸਾਰੀ ਪਹੁੰਚੂਗੀ। ਅਸੀਂ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ, ਕਿ ਉਹ ਤਾਂ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਨਾ ਆਪਣੇ ਉਹ ਮਾਫੀ ਤੋਂ ਬਾਅਦ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੇ ਸੀ, ਉਹਦੇ ਚ ਮੈਂਬਰ ਸਾਹਿਬਾਨ ਵੀ ਹੈਗੇ ਆ, ਭਾਵੇਂ ਮੈਂਬਰ ਸਾਹਿਬਾਨਾਂ ਦੇ ਵਿੱਚ ਕੋਈ ਗਲਤੀ ਨਹੀਂ ਸੀ। ਮੈਂ ਉਹਨਾਂ ਮੈਂਬਰ ਸਾਹਿਬਾਨਾਂ ਨੂੰ ਔਰ ਸਮੁੱਚੀ ਲੀਡਰਸ਼ਿਪ ਥੱਲੇ ਵਾਲੇ ਸਿੰਘਾਂ ਨੂੰ ਵੀ ਕਹਿਣਾ, ਕਿਉਂਕਿ ਨਾਲ ਹੀ ਰਹੇ ਆ ਨਾ ਸਾਰੇ, ਉਹ ਸਾਰੇ ਸਿੰਘਾਂ ਨੂੰ, ਭਾਵੇਂ ਕੋਈ ਥੱਲੇ ਜਥੇਦਾਰ ਵੀ ਆ, ਕੋਈ ਪ੍ਰਧਾਨ ਵੀ ਆ ਕਿਸੇ ਜ਼ਿਲ੍ਹੇ ਦਾ, ਕੋਈ ਇਸੇ ਤਰ੍ਹਾਂ ਹਲਕੇ ਦੇ ਇੰਚਾਰਜ ਵੀ ਆ ਕੋਈ ਹੈਗੇ ਜਿਹੜੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਇਆ ਵੱਡੇ ਹੋਣਾ ਹੈ। ਇੱਥੇ ਸਜ਼ਾ ਜਿਹੜੀ ਲੱਗਣੀ ਆ ਨਾ, ਉਹ ਗੁਰੂ ਘਰ ਦੇ ਜੋੜੇ ਤਾਂ ਆਪਾਂ ਵੈਸੇ ਹੀ ਝਾੜਦੇ ਆ, ਝਾੜਨੇ ਵੀ ਚਾਹੀਦੇ ਆ। ਆਪਾਂ ਆਣ ਕੇ ਲੰਗਰ ਦੀ ਸੇਵਾ ਵੀ ਕਰਦੇ ਆ, ਆਪਾਂ ਝਾੜੂ ਦੀ ਸੇਵਾ ਵੀ ਕਰਦੇ ਆ, ਔਰ ਲੋਕ ਕਰੋੜਾਂਪਤੀ ਲੋਕ ਰੋਜ਼ ਆਣ ਕੇ ਇੱਥੇ ਉਹ ਸੇਵਾ ਕਰਦੇ ਆ, ਤੇ ਸਾਨੂੰ ਤਾਂ ਵੱਡੇ ਭਾਗ ਹੋਣਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਲਾਉਣਗੇ, ਤੇ ਮੈਂ ਸਮਝਦਾ ਹਾਂ ਕਿ ਉਹ ਸੇਵਾ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਔਰ ਸਾਰੇ ਅਕਾਲੀ ਦਲ ਨੂੰ ਆਉਣਾ ਚਾਹੀਦਾ।
ਭਾਈ ਸਾਹਿਬ, ਨਮਸਤਕ ਹੋਣ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋ ਸਕਦੀ ਜੀ?
ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਸਾਰਾ ਅਕਾਲੀ ਦਲ ਇੱਥੇ ਆਵੇ।
ਨਮਸਤਕ ਹੋਣ ਤੋਂ ਬਾਅਦ ਨਮਸਤਕ ਹੋਣ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋ ਸਕਦੀ ਜੀ?
ਨਹੀਂ, ਉਹ ਵੇਖੋ ਬਾਅਦ ਵਿੱਚ ਪਹਿਲਾਂ ਤਾਂ ਜਿਹੜਾ ਗੁਨਾਹ ਆ ਉਹਦੀ ਮਾਫੀ ਤਾਂ ਮੰਗੀਏ, ਜਦੋਂ ਗੁਨਾਹ ਤੋਂ ਮਾਫੀ ਮੰਗਾਂਗੇ ਅਗਲੀਆਂ ਗੱਲਾਂ ਤਾਂ ਬਾਅਦ ਚ ਚੱਲਦੀਆਂ ਮਗਰੋਂ।
ਸਿੰਘ ਸਾਹਿਬ ਨੇ ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਜੀ?
ਬਹੁਤ ਵਧੀਆ, ਉਹਨਾਂ ਕਿਹਾ ਹੈ ਵੀ ਇਹ ਹੋਣੀ ਚਾਹੀਦੀ ਆ, ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜੇ ਕਿਸੇ ਗਲਤੀ ਕੀਤੀ ਆ। ਹੋਰ ਵੀ ਜਿਹੜੇ ਕੋਈ ਇੱਥੇ ਪੇਸ਼ ਹੁੰਦੇ ਆਣ ਕੇ, ਜਿਹੜਾ ਗਲਤੀ ਕੀਤੀ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਆ, ਨਤਮਸਤਕ ਹੁੰਦੇ ਆ, ਔਰ ਉਹਨਾਂ ਨੂੰ ਸਜ਼ਾ ਲੱਗਦੀ ਆ, ਫਿਰ ਸਜ਼ਾ ਭੁਗਤ ਕੇ ਫਿਰ ਅਰਦਾਸ ਹੁੰਦੀ ਆ, ਔਰ ਫਿਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਜਿਹੜੇ ਆ ਉਹ ਮਾਫ ਕਰ ਦਿੰਦੇ ਆ। ਤੇ ਗਲਤੀ ਜਿਹੜੀ ਨਾ ਭੁੱਲਣ ਹਾਰ ਸਭ ਕੋ ਆ ਭੁੱਲ ਗੁਰੂ ਕਰਤਾਰ। ਅਸੀਂ ਤਾਂ ਸਾਰੇ ਰੋਜ਼ ਭੁੱਲਣ ਵਾਲੇ ਲੋਕ ਹੀ ਆ, ਜਿੰਨੇ ਵੀ ਆਪਾਂ ਮਾਫੀ ਮੰਗਣੀ ਆਉਣੇ ਇੱਥੇ ਜਦੋਂ ਆਉਣੇ ਆ। ਔਰ ਸਿੱਖ ਦੋਵੇਂ ਵੇਲੇ ਜਦੋਂ ਅਰਦਾਸ ਕਰਦਾ, ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਕਹਿੰਦਾ, ਉੱਥੇ ਉਸ ਤੋਂ ਪਹਿਲਾਂ ਇਹ ਗੱਲ ਕਹਿੰਦਾ ਹੈ ਕਿ ਜੇ ਮੇਰੇ ਤੋਂ ਕੋਈ ਜਾਣੇ ਅਣਜਾਣੇ ਗਲਤੀ ਹੋਈ ਹੈ, ਭੁੱਲ ਚੁੱਕ ਹੋ ਗਈ ਆ, ਸਵੇਰੇ ਤੇ ਸ਼ਾਮੀ ਜਦੋਂ ਅਰਦਾਸ ਕਰ ਤਾਂ ਸੱਚੇ ਪਾਤਸ਼ਾਹ ਮਾਫ ਕਰਿਆ ਜੀ, ਤੇ ਗੁਰੂ ਜੀ ਮਾਫ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਇੱਕ ਬਰਨਿੰਗ ਇਸ਼ੂ ਆ ਪੰਥ ਦੇ ਵਿੱਚ ਕਿ ਸਾਨੂੰ ਜਿਹੜਾ ਕਿਹਾ ਜਾਂਦਾ ਸੀਗਾ ਕਿ ਤੁਸੀਂ ਕਨਸਟੀਟਿਊਸ਼ਨਲ ਨਹੀਂ ਹੈਗੇ, ਕਨਸਟੀਟਿਊਸ਼ਨਲੀ ਸਾਡੇ ਨਾਲ ਲੜਾਈ ਲੜ ਕੇ ਦਿਖਾਓ। ਤੇ ਅਸੀਂ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਕਰਕੇ, ਕਿਉਂਕਿ ਜੇਲ੍ਹ ਦੇ ਵਿੱਚ ਹੈ, ਤੇ ਜਿਹੜੀ ਕਨਸਟੀਟਿਊਸ਼ਨ ਲੜਾਈ ਲੜੀ ਆ, ਪਰ ਹੁਣ ਜਿਹੜੇ ਸੰਵਿਧਾਨ ਦੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ, ਉਹ ਵੀ ਕਨਸਟੀਟਿਊਸ਼ਨ ਦੀ ਗੱਲ ਕਰਨ ਤੇ ਇੱਕ ਜਿੱਤੇ ਹੋਏ ਐਮਪੀ ਨੂੰ, ਕਿਉਂਕਿ ਜਿਹੜੇ ਕਹਿੰਦੇ ਸੀ ਕਿ ਐਨਐਸਏ ਇਸ ਕਰਕੇ ਲਾਈ ਕਿ ਲੋਕਾਂ ਦੇ ਉੱਤੇ ਖਤਰਾ ਹੈ, ਤੇ ਲੋਕਤੰਤਰਿਕ ਤਰੀਕੇ ਦੇ ਨਾਲ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਕਿ ਅੰਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ।
ਦੋ ਲੱਖ।
ਤੇ ਹੁਣ ਇਸ ਕਰਕੇ ਕਿਉਂਕਿ ਚਾਰ ਲੱਖ ਲੋਕਾਂ ਨੇ ਵੋਟ, ਸੰਗਤ ਨੇ ਵੋਟ ਪਾਈ ਆ ਤੇ ਦੋ ਲੱਖ ਦੀ ਲੀਡ ਸਾਡੀ ਤਕਰੀਬਨ ਹੋਈ ਆ, ਕਿਉਂਕਿ ਸੰਗਤਾਂ ਨਾਲ ਬਹੁਤ ਸੋਹਣਾ ਇੱਕ ਜਿਹੜਾ ਰਿਸਪੌਂਸ ਦਿੱਤਾ ਹੈ ਤੇ ਇਹ ਪੰਥ ਦੀ ਜਿੱਤ ਹੋਈ ਹੈ। ਸੋ ਲੋਕਾਂ ਦੀ ਹੀ ਹੁਣ ਗੱਲ ਨੂੰ, ਕਿਉਂਕਿ government of the people, by the people, ਹਨਾ, ਫਰੋਮ the people, ਤੇ ਲੋਕਾਂ ਦੀ ਹੀ ਗੱਲ ਫਿਰ ਸੁਣਨੀ ਚਾਹੀਦੀ ਹੈ। ਜੇ ਪੀਪਲ ਨੇ ਜਿਤਾਇਆ ਤੇ ਫਿਰ ਪੀਪਲ ਦੀ ਗੱਲ ਸੁਣਨੀ ਚਾਹੀਦੀ ਹੈ। ਤੇ ਹੁਣ ਕੇਸ ਸੰਵਿਧਾਨ ਦੇ ਨਿਯਮ ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਿਆ ਜਾ ਰਿਹਾ ਹੈ, ਉਹ ਜਿਹੜੀ ਹੈ ਗੱਲ ਜਿਹੜੀ ਹੈ ਮੈਂ ਪੁੱਛਣਾ ਚਾਹੁੰਦਾ।
ਸੌ ਨਹੀਂ ਚੁੱਕ
ਦੂਜੀ ਗੱਲ ਕਿ ਉਹਨਾਂ ਦਾ ਇੱਕ ਸੰਵਿਧਾਨਕ ਰਾਈਟ ਜਿਹੜਾ ਬਣਦਾ ਹੈ, ਅਸੀਂ ਤਾਂ ਹੁਣ ਸੰਵਿਧਾਨ ਨੂੰ ਮੰਨ ਕੇ ਤੇ ਲੜਾਈ ਲੜ ਲਈ ਹੈ। ਹੁਣ ਸੰਵਿਧਾਨ ਦੇ ਰਾਖੇ ਜਿਹੜੇ ਨੇ ਉਹ ਸੰਵਿਧਾਨ ਦੀ ਉਲੰਘਣਾ ਕਰਦੇ ਪਏ ਨੇ ਕਿ ਸਾਡੇ ਜਿਹੜੇ ਜੇਤੂ ਸੱਜਣ ਨੂੰ, ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਨਹੀਂ ਦਿੱਤੀ ਜਾ ਰਹੀ ਤੇ ਰਿਹਾ ਵੀ ਨਹੀਂ ਕੀਤਾ ਜਾ ਰਿਹਾ, ਤੇ ਉਹਦੀ ਜਿਹੜੀ ਹੈ ਜਿਹੜੀ ਹੈ ਸਟੇ ਇਨ ਜੇਲ ਉਹਨੂੰ ਪ੍ਰੋਲੋਂਗ ਕੀਤਾ ਜਾ ਰਿਹਾ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਦੋਸ਼ ਤੋਂ, ਬਿਨਾਂ ਕਿਸੇ ਸਜ਼ਾ ਤੋਂ।
ਹਰਿਆ ਨਹੀਂ
ਤੇ ਲੋਕਾਂ ਨੇ ਫਤਵਾ ਦੇ ਦਿੱਤਾ ਏ ਕਿ ਉਸ ਸਿੰਘ ਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ ਹੈ। ਤੇ ਉਹ ਹੁਣ ਜਥੇਦਾਰ ਸਾਹਿਬ ਨਾਲ ਵੀ ਇਹੀ ਗੱਲ ਹੋਈ ਹੈ ਕਿ ਅਸੀਂ ਆਪਣੇ ਸਿੰਘਾਂ ਦੀ ਰਿਹਾਈ। ਤੇ ਇੱਕ ਜਿਹੜੀ ਬਹੁਤ ਅਹਿਮ ਗੱਲ ਹੋਰ ਹੋਈ ਹੈ ਕਿ ਉਸੇ ਸੰਵਿਧਾਨ ਦੇ ਤਹਿਤ ਜਿਹੜੀਆਂ ਜੇਲ੍ਹਾਂ ਦੇ ਵਿੱਚ ਸਾਡੇ ਬੰਦੀ ਸਿੰਘ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਤੋਂ ਬੰਦ ਨੇ, ਕਈ ਬੱਤੀ ਬੱਤੀ ਸਾਲ ਤੋਂ ਬੰਦ ਨੇ, ਉਹਨਾਂ ਦੀ ਰਿਹਾਈ ਵੀ ਹੋਣੀ ਚਾਹੀਦੀ ਹੈ। ਕਿਉਂਕਿ ਸਾਨੂੰ ਤਾਂ ਸਿੱਖੀ ਦਾ ਆਪਣਾ ਸੰਵਿਧਾਨ ਦਾ ਪਾਠ ਉਸੇ ਵੇਲੇ ਪੜ੍ਹਾ ਦਿੱਤਾ ਜਾਂਦਾ ਹੈ, ਪਰ ਬੰਦੀ ਸਿੰਘਾਂ ਦੀ ਰਿਹਾਈ ਕੇਸ ਸੰਵਿਧਾਨ ਦੇ ਤਹਿਤ ਜਿਹੜੀ ਰੋਕੀ ਹੋਈ ਹੈ, ਉਹ ਸਾਨੂੰ ਹੁਣ ਦੱਸਣ ਦੀ ਸਰਕਾਰ ਖੇਚਲ ਕਰੇ। ਇਸ ਮਸਲੇ ਦੇ ਉੱਤੇ ਵੀ ਜਿਹੜਾ ਹੈ ਜਥੇਦਾਰ ਸਾਹਿਬ ਦੇ ਨਾਲ ਗੱਲ ਹੋਈ ਹੈ ਕਿ ਸਾਡੇ ਜਿਹੜੇ ਪੁਰਾਣੇ ਬੰਦੀ ਸਿੰਘ ਨੇ, ਜਿਨ੍ਹਾਂ ਨੂੰ ਬੱਤੀ ਬੱਤੀ ਸਾਲ ਹੋ ਗਏ ਹੈ, ਨੌਜਵਾਨ ਅਸੀਂ ਜਿਹੜੇ ਜਿਨ੍ਹਾਂ ਨੇ ਕੰਪੇਨਿੰਗ ਕੀਤੀ, ਸਾਡੀ ਤਾਂ ਉਮਰ ਇੰਨੀ ਨਹੀਂ ਹੈਗੀ ਜਿੰਨੇ ਉਹਨਾਂ ਨੇ ਜੇਲ੍ਹ ਕੱਟ ਲਈ ਹੈ। ਸੋ ਕਿਹੜਾ ਉਹ ਸੰਵਿਧਾਨ ਹੈ ਜਿਹਦੇ ਤਹਿਤ ਉਹਨਾਂ ਨੂੰ ਅੱਜ ਵੀ ਬੰਦੀ ਬਣਾ ਕੇ ਰੱਖਿਆ ਹੋਇਆ ਹੈ, ਉਹ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ। ਤੇ ਨਾਲੇ ਸਾਡੇ ਸਿੰਘ ਨੂੰ ਸਹੁੰ ਕਿਉਂ ਨਹੀਂ ਚੁੱਕਣ ਦਿੱਤੀ ਜਾ ਰਹੀ? ਕਿਉਂਕਿ ਅਸੀਂ ਸੰਗਤ ਦੇ ਨਾਲ ਜਿਹੜੇ ਵਾਅਦੇ ਕੀਤੇ ਹੈ, ਭਾਵੇਂ ਉਹ ਨਸ਼ੇ ਹਟਾਉਣ ਦੇ ਵਾਅਦੇ ਕੀਤੇ ਹੈ, ਭਾਵੇਂ ਉਹ ਬਾਰਡਰ ਖੋਲ ਕੇ ਆਪਣੀ ਟ੍ਰੇਡ ਨੂੰ, ਕਿਉਂਕਿ ਜੇ ਪੰਜਾਬ ਦੀ ਡਿੱਗਦੀ ਹੋਈ ਆਰਥਿਕਤਾ ਨੂੰ ਅਸੀਂ ਵਾਪਸ ਚੁੱਕਣਾ ਚਾਹੁੰਦੇ ਹਾਂ ਤੇ ਉਹਦੇ ਲਈ ਟ੍ਰੇਡ ਇੱਕ ਬਹੁਤ, it's a very very important and crucial step, ਤੇ ਉਹਨੂੰ ਅਸੀਂ ਜਿਹੜਾ ਹੈ ਫਿਰ ਤੋਂ ਸੁਰਜੀਤ ਕਰਨਾ ਚਾਹੁੰਦੇ ਹਾਂ। ਪੰਜਾਬ ਦੀ debt to G D P ratio ratio ਜਿਹੜੀ ਹੈ, ਐਸ ਜੀ ਡੀ ਪੀ ਰੇਸ਼ੋ ਜਿਹੜੀ ਹੈ, ਉਹ ਬਹੁਤ ਹਾਈ ਜਾ ਰਹੀ ਹੈ, ਜਿਹੜੀ ਨਹੀਂ ਹੋਣੀ ਚਾਹੀਦੀ। ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਹੈ, ਹਲੇ ਕਿ ਬਹੁਤ ਥੱਲੇ ਹੋਣੀ ਚਾਹੀਦੀ ਸੀ ਤੇ ਬਹੁਤ ਥੱਲੇ ਰਹੀ ਹੈ ਬਹੁਤ ਦੇਰ ਪਹਿਲਾਂ। ਸੋ ਉਹ ਅੱਜ ਛੱਤੀ ਪਰਸੈਂਟ ਤੇ ਮੇਰੇ ਖਿਆਲ ਪਹੁੰਚ ਚੁੱਕੀ ਹੋਈ ਹੈ, ਤੇ ਜਿੰਨੀ ਇਹ ਉੱਤੇ ਹੁੰਦੀ ਹੈ ਓਨਾ ਇੱਕ ਸੂਬੇ ਦੀ ਆਰਥਿਕਤਾ ਲਈ ਮਾੜਾ ਹੁੰਦਾ ਹੈ। ਸੋ ਅਸੀਂ ਉਸ ਪੱਧਰ ਨੂੰ ਵਧੀਆ ਕਰਨਾ ਚਾਹੁੰਦੇ, ਉਹ ਮੁੱਦਾ ਜਿਹੜਾ ਅਸੀਂ ਆਪਣੇ ਪਾਰਲੀਮੈਂਟ 'ਚ ਰੱਖਣਾ ਚਾਹੁੰਦੇ ਹਾਂ। ਅਸੀਂ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਪਾਰਲੀਮੈਂਟ 'ਚ ਰੱਖਣਾ ਚਾਹੁੰਦੇ, ਲੀਗਲ ਤਰੀਕੇ ਨਾਲ ਰੱਖਣਾ ਚਾਹੁੰਦੇ, ਲੀਗਲ ਤਰੀਕੇ ਅਸੀਂ ਜਿੱਤ ਗਏ ਹਾਂ।
ਸੋ ਫਿਰ ਅਸੀਂ ਕਿਉਂ ਬਿਨਾਂ ਮਤਲਬ ਤੋਂ ਉਸ ਸੱਜਣ ਨੂੰ ਅੰਦਰ ਰੱਖਿਆ ਹੋਇਆ? ਜਦੋਂ ਲੋਕਾਂ ਨੂੰ ਕੋਈ ਖਤਰਾ ਨਹੀਂ ਤੇ ਫਿਰ ਸਰਕਾਰ ਨੂੰ ਕਾਹਦਾ ਖਤਰਾ?
ਇੱਕ ਇੱਕ ਸਾਲ ਤੋਂ ਬਾਅਦ, ਇੱਕ ਸਾਲ ਦਾ ਵੱਧ ਐਨਐਸਏ ਕਰ ਦਿੱਤਾ ਗਿਆ, ਕਿ ਲੱਗਦਾ ਕਿ ਸਰਕਾਰ ਡਰੀ ਹੋਈ ਲੱਗਦੀ ਤੁਹਾਨੂੰ?
ਕਿਉਂਕਿ ਸਰਕਾਰ ਵੀ ਤਾਂ ਲੋਕਾਂ ਦੀ ਆ।
ਇਹ
ਇੱਕ ਫਰਸਟ੍ਰੇਸ਼ਨ ਹੈ ਸਰਕਾਰ ਦੇ ਵਿੱਚ, ਫਰਸਟ੍ਰੇਸ਼ਨ ਹੈ। ਜਿਹੜੀ ਸਰਕਾਰ ਸੋਚਦੀ ਸੀਗੀ ਕਿ ਅਸੀਂ ਇੱਕ ਆਵਾਜ਼ ਸਿੱਖਾਂ ਦੀ ਕੁਚਲ ਦਿੱਤੀ ਹੈ, ਪੰਥ ਦੀ ਕੁਚਲ ਦਿੱਤੀ ਹੈ, ਪੰਜਾਬ ਦੀ ਆਵਾਜ਼ ਕੁਚਲ ਦਿੱਤੀ ਹੈ, ਹੁਣ ਇਹਨੂੰ ਬਾਹਰ ਨਹੀਂ ਅਸੀਂ ਨਿਕਲਣ ਦੇਣਾ। ਲੋਕਾਂ ਨੇ ਬਾਹਰ ਕਢਾ ਦਿੱਤਾ। ਇੱਕ ਚੈਲੰਜ ਆਇਆ ਸੀਗਾ ਕਿ fight with us constitutionally, we fought constitutionally, won, we won. ਤੇ ਜੇ ਅਸੀਂ ਹੁਣ ਜਿੱਤ ਗਏ ਹਾਂ ਤੇ ਸਰਕਾਰ ਨੂੰ ਆਪਣੀ ਹਾਰ ਕਬੂਲ ਕਰਨੀ ਚਾਹੀਦੀ ਹੈ ਤੇ ਜਿਹੜਾ ਸਾਡਾ ਸੱਜਣ ਉਹਨੂੰ ਬਾਹਰ ਕੱਢਣਾ ਚਾਹੀਦਾ ਹੈ। ਜਿਹੜੀ ਪ੍ਰੋਲੋਂਗ ਕਰਦੇ ਪਏ, ਐਕਸਟੈਂਡ ਕਰਦੇ ਪਏ, ਐਨਐਸਏ ਐਕਸਟੈਂਡ ਕਰਦੇ ਪਏ ਹੈ, ਮੇਰੇ ਖਿਆਲ ਦੇ ਨਾਲ ਇਹ ਆਪ ਹੁਣ ਸੰਵਿਧਾਨ ਦੀ ਉਲੰਘਣਾ ਕਰਦੇ ਪਏ ਹੈ। ਜਿਹੜੇ ਸਾਨੂੰ ਕਹਿੰਦੇ ਸੀਗੇ ਕਿ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਤਾਂ ਮੰਨ ਜਿਹੜੀ ਹੈ ਗੱਲ ਮੰਨ ਕੇ ਤੇ ਅਸੀਂ ਸੰਵਿਧਾਨਕ ਲੜਾਈ ਵੀ ਲੜੀ ਹੈ, ਠੀਕ ਹੈ ਜੀ। ਤੇ ਗੁਰਬਾਣੀ ਵੀ ਕਹਿੰਦੀ ਹੈ ਕਿ ਨਾਨਕ ਸੋ ਨਰ ਕਬਹੂ ਨ ਹਾਰੈ, ਢਾਲ ਜੋ ਜਾਣੈ ਪਾਸਾ। ਇੱਕ ਹੋਰ ਗੱਲ ਜਿਹੜੀ ਜਥੇਦਾਰ ਸਾਹਿਬ ਜੀ ਦੇ ਨਾਲ ਕੀਤੀ ਹੈ ਕਿ ਸਾਡੀ ਨੌਜਵਾਨੀ ਦੇ ਵਿੱਚ ਅੱਜ ਕੂੜ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ ਹੈ। ਸੋ ਅਸੀਂ ਸਿੱਖ ਐਜੂਕੇਸ਼ਨ ਨੂੰ ਕਿਵੇਂ ਪ੍ਰਫੁੱਲਤ ਕਰ ਸਕਦੇ ਹਾਂ? ਇੱਕ ਬੇਸਿਕ ਲੈਵਲ ਤੋਂ ਬੱਚਾ ਜਦੋਂ ਸੂਝ-ਬੂਝ ਰੱਖਣੀ ਸ਼ੁਰੂ ਕਰਦਾ ਹੈ, ਅਸੀਂ ਉਸ ਪੱਧਰ ਤੋਂ ਹੁਣ ਬੱਚਿਆਂ ਨੂੰ ਸ਼ਿੰਗਾਰਨਾ ਕਿਵੇਂ ਸ਼ੁਰੂ ਕਰ ਸਕਦੇ ਹਾਂ ਕਿ ਜਦੋਂ ਬੱਚਾ ਵੱਡਾ ਹੋਵੇ ਸਾਨੂੰ ਇਹ ਫਿਕਰ ਨਾ ਹੋਵੇ ਮਾਪਿਆਂ ਨੂੰ ਕਿ ਬੱਚਾ ਬਾਹਰ ਜਾ ਕੇ ਕਿਤੇ ਨਸ਼ੇ ਦੇ ਪੈਕਟ ਤਾਂ ਨਹੀਂ ਮੂੰਹ 'ਚ ਰੱਖਦਾ ਪਿਆ, ਕਿਤੇ ਬਾਹਰ ਜਾ ਕੇ ਬੱਚਾ ਕੁਰਹਿਤਾਂ ਕੁਰੀਤੀਆਂ 'ਚ ਤਾਂ ਨਹੀਂ ਪੈਂਦਾ ਪਿਆ। ਸੋ ਇੱਕ ਸਿੱਖ ਐਜੂਕੇਸ਼ਨ ਨੂੰ ਨਵਾਂ ਇੱਕ ਰੂਪ ਦੇਣ ਦੇ ਲਈ, ਉਹਦਾ ਪੱਧਰ ਚੁੱਕਣ ਦੇ ਲਈ, ਉਹਦਾ ਮਿਆਰ ਉੱਚਾ ਕਰਨ ਦੇ ਲਈ ਤੇ ਇੱਕ ਬੈਂਚਮਾਰਕ ਸੈੱਟ ਕਰਨ ਦੇ ਲਈ, ਇੱਕ ਸਟੈਂਡਰਡ ਸੈੱਟ ਕਰਨ ਦੇ ਲਈ ਕਿ ਸਾਡੀ ਜਿਹੜੀ ਐਜੂਕੇਸ਼ਨ ਦਾ ਪੱਧਰ ਜਿਹੜਾ ਏ ਉਹ ਡਿੱਗਦਾ ਪਿਆ ਏ, ਉਹਨੂੰ ਕਿਵੇਂ ਚੁੱਕਿਆ ਜਾ ਸਕਦਾ ਏ, ਇਹਦੀਆਂ ਗੱਲਾਂ ਵੀ All India Sikh Students Federation ਵੱਲੋਂ ਜਥੇਦਾਰ ਸਾਹਿਬ ਨਾਲ ਕੀਤੀਆਂ।
ਜਿਸ ਤਰੀਕੇ ਨਾਲ ਕਿਹਾ ਕਿ ਹੁਣ ਤੱਕ ਕੋਈ ਵੀ ਬਾਹਰ ਲਿਆਉਣ ਦੀ ਗੱਲ ਨਹੀਂ ਕੀਤੀ ਜਾ ਰਹੀ, ਅਗਲਾ ਜਿਹੜਾ ਕਦਮ ਆ ਉਹ ਕੀ ਰਹੇਗਾ ਸਿੱਖ ਜਥੇਬੰਦੀਆਂ ਦਾ, ਜਿਨ੍ਹਾਂ ਨੇ ਨਾਲ ਚੱਲ ਕੇ ਵੋਟਾਂ ਪਵਾਈਆਂ ਔਰ ਸਾਰਾ ਜਿਹੜਾ ਕਿ ਪ੍ਰਚਾਰ ਕੀਤਾ ਸੀਗਾ, ਕਿ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਜੇ ਸਰਕਾਰ ਨਹੀਂ ਸੁਣਦੀ?
ਅਜੇ ਇਸ ਵੇਲੇ ਲੀਗਲ ਫਾਈਟ ਚੱਲਦੀ ਪਈ ਹੈ, ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਰਿਟ ਪਈ ਹੋਈ ਹੈ। ਅਸੀਂ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ ਆਪਣੇ ਸਿੰਘਾਂ ਨੂੰ ਰਿਹਾ ਕਰਾਉਣ ਦੇ ਲਈ, ਨਾ ਕੇਵਲ ਭਾਈ ਅੰਮ੍ਰਿਤਪਾਲ ਸਿੰਘ, ਪਰ ਜਿਹੜੇ ਸਿੰਘ ਬੱਤੀ ਬੱਤੀ ਸਾਲ ਤੋਂ, ਕਿਉਂਕਿ ਸੰਵਿਧਾਨ ਤਾਂ ਨਹੀਂ ਨਾ ਕਹਿੰਦਾ ਕਿ ਇਹਨਾਂ ਨੂੰ ਹੁਣ ਬੰਦੀ ਬਣਾ ਕੇ ਰੱਖੋ, ਤੇ ਇਹ ਸਟੇਟਮੈਂਟਾਂ ਦੇਣੀਆਂ ਕਿਸੇ ਨੈਸ਼ਨਲ ਲੀਡਰ ਵੱਲੋਂ ਵੀ ਕਿ ਇਹ ਸਿੰਘ ਜਦੋਂ ਤੱਕ ਸਾਡੇ ਅੱਗੇ ਗਿੜਗੜਾਉਂਦੇ ਨਹੀਂਗੇ ਅਸੀਂ ਉਹਨਾਂ ਨੂੰ ਛੱਡਦੇ ਨਹੀਂਗੇ, ਇਹ ਵੀ ਗੱਲਾਂ ਜਿਹੜੀਆਂ ਕਰਨੀਆਂ ਬਹੁਤ ਗੈਰ ਸੰਵਿਧਾਨਿਕ ਨੇ। ਮੇਰੇ ਖਿਆਲ ਦੇ ਨਾਲ ਇਹ ਸੰਵਿਧਾਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਨਿਯਮ ਦੀ ਉਲੰਘਣਾ ਕੀਤੀ ਜਾ ਰਹੀ ਹੈ। ਸੋ ਅਸੀਂ ਉਹਨਾਂ ਦੀ ਵੀ ਜਿਹੜੀ ਹੈ ਰਿਹਾਈ ਦੀ ਜਿਹੜੀ ਮੰਗ ਕਰਾਂਗੇ। ਤੇ ਇੱਕ ਮੁੱਦਾ ਹੋਰ ਜਿਹੜਾ ਦਾਸ ਨੇ ਜਥੇਦਾਰ ਸਾਹਿਬ ਦੇ ਨਾਲ ਕੀਤਾ ਹੈ ਕਿ ਜਿਹੜੀ ਇਹ ਬੀਬੀ ਅੱਜ ਆਣ ਕੇ ਤੇ ਥ੍ਰੈਟ ਕਰਦੀ ਪਈ ਹੈ ਹੁਣ ਐਸਜੀਪੀਸੀ ਨੂੰ, ਇੱਕ ਵੇਖੋ ਪੱਧਰ ਹੁੰਦਾ, ਐਸਜੀਪੀਸੀ ਦਾ ਪੱਧਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਪੱਧਰ ਹੈ। ਮੈਂ ਉਸ ਬੀਬੀ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਜਿਹੜਾ ਯੋਗਾ ਪੋਜ਼ ਕਰਕੇ ਤੇ ਇੱਧਰ ਡਰਾਮਾ ਕਰਕੇ ਗਈ ਹੈ, ਇਹ ਇੱਕ ਸਾਜ਼ਿਸ਼ ਦੇ ਤਹਿਤ ਹੈ। ਹੁਣ ਉਹਨੂੰ ਸਿਕਿਉਰਿਟੀ ਮਿਲ ਗਈ ਹੈ ਤੇ ਜੇ ਕੋਈ ਪੋਲੀਟੀਕਲ ਸ਼ੈ ਨਾ ਹੋਵੇ ਤੇ ਮੇਰੇ ਖਿਆਲ ਦੇ ਨਾਲ ਜਿਹੜੀਆਂ ਹੁਣ ਸਟੇਟਮੈਂਟਸ ਦੇ ਰਹੀ ਹੈ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਐਸਜੀਪੀਸੀ ਨੂੰ, ਵੇਖੋ ਕੋਈ ਗੱਲ ਹੋ ਸਕਦੀ ਉੱਚੀ ਨੀਵੀਂ, ਪਰ ਜਿਹੜੇ ਇੰਸਟੀਟਿਊਸ਼ਨਸ ਹੁੰਦੇ ਆ ਉਹ ਪੰਥ ਦੇ ਲੱਕ ਹੁੰਦੇ ਆ, ਥੰਮ ਹੁੰਦੇ ਆ, ਤੇ ਉਹਨੂੰ ਧਮਕੀ ਦੇ ਦੇਣੀ ਕਿ ਤੁਸੀਂ ਆਪਣੀ ਐਫ ਆਈ ਆਰ ਵਾਪਸ ਕਰ ਲਓ, ਨਹੀਂ ਤਾਂ ਲੀਗਲ ਲੜਾਈ ਹੁਣ ਅਸੀਂ ਲੜਾਂਗੇ ਤੇ ਤੁਹਾਨੂੰ ਅਸੀਂ ਨੋਟਿਸ ਹੁਣ ਭੇਜਾਂਗੇ। ਮੇਰੇ ਖਿਆਲ ਦੇ ਨਾਲ ਗਲਤੀ ਤਾਂ ਕੀ ਕਬੂਲਣੀ ਸੀ ਕਿ ਆਪਾਂ ਅੱਗੇ ਹੁਣ ਜਿਹੜੇ ਥ੍ਰੈਟ ਦੇਣੇ ਸ਼ੁਰੂ ਕਰ ਦਿੱਤੇ ਆ। ਹਰ ਥਾਂ ਦੀ, ਹਰ ਕੀ ਕਹਿੰਦੇ ਧਾਰਮਿਕ ਸਥਾਨ ਦੀ ਇੱਕ ਮਰਿਆਦਾ ਹੁੰਦੀ ਹੈ, ਇੱਕ ਉਧਰ ਦਾ ਸਿਧਾਂਤ ਹੁੰਦਾ, ਇੱਕ ਉਧਰ ਮੱਥਾ ਟੇਕਣਾ। ਇਹ ਟੂਰਿਸਟ ਸਪੌਟ ਨਹੀਂ ਹੈ।
ਬੀਤੇ ਕੱਲ ਬਿਆਨ ਆਇਆ ਕਿ ਮੈਂ ਕਿਤੇ ਵੀ ਮੱਥਾ ਟੇਕਣ ਨਹੀਂ ਜਾਵਾਂਗਾ ਇਸ ਤੋਂ ਬਾਅਦ।
ਮੈਂ ਨਾ ਜਾਓ, ਇੱਕ ਮਿੰਟ, ਗੁਰੂ ਘਰ ਜਾਣ ਦੇ ਨਾਲ ਬੰਦਾ ਵੱਡਾ ਹੁੰਦਾ ਹੈ। ਤੁਸੀਂ ਨਾ ਜਾਓਗੇ ਗੁਰੂ ਨਹੀਂ ਛੋਟਾ ਹੋ ਜਾਣਾ। ਗੁਰੂ ਘਰ ਜਾਣ ਦੇ ਨਾਲ ਗੁਰੂ ਵੱਡਾ ਨਹੀਂ ਹੁੰਦਾ। ਜੇ ਇੱਕ ਬੰਦਾ ਜਾਂਦਾ ਉਧਰ ਨਤਮਸਤਕ ਹੋਣ ਤੇ ਗੁਰੂ ਵੱਡਾ ਨਹੀਂ ਹੁੰਦਾ, ਗੁਰੂ ਤਾਂ ਵੱਡਾ ਹੈ। ਉਹਦੇ ਨਾਲ ਅਸੀਂ ਵੱਡੇ ਜ਼ਰੂਰ ਹੋਣੇ, ਅਸੀਂ ਅਧੂਰੇ ਹਾਂ, ਅਸੀਂ ਪੂਰੇ ਹੋਣ ਜਾਂਦੇ ਹਾਂ। ਜੇ ਨਾ ਜਾਓਗੇ ਉਹਦੇ ਨਾਲ ਗੁਰੂ ਨੂੰ ਕੋਈ ਅਸਰ ਨਹੀਂ, ਸੰਗਤ ਨੂੰ ਕੋਈ ਅਸਰ ਨਹੀਂ, ਗੁਰੂ ਘਰ ਨੂੰ ਕੋਈ ਅਸਰ ਨਹੀਂ ਹੈ। ਪਰ ਜੇ ਤੁਸੀਂ ਕਹਿੰਦੇ ਹੋ ਕਿ ਹਰ ਬੰਦਾ ਜਿਹੜਾ ਇੱਧਰ ਆਉਂਦਾ ਹੈ, ਸੰਗਤ ਨਤਮਸਤਕ ਹੋਣ ਆਉਂਦੀ ਹੈ, ਉਹ ਆਪੋ ਆਪਣੇ ਨਿਯਮ ਇੱਧਰ ਜਾਰੀ ਕਰੀ ਜਾਣ, ਕੱਲ ਨੂੰ ਇੱਧਰ ਪਿਕਨਿਕ ਹੋਣੀ ਸ਼ੁਰੂ ਹੋ ਜਾਏ, ਭੰਗੜੇ ਪੈਣੇ ਸ਼ੁਰੂ ਹੋ ਜਾਣ ਪਰਕਰਮਾ ਦੇ ਵਿੱਚ, ਕੀ ਅਸੀਂ ਇਹ ਮਨਜ਼ੂਰ ਕਰਾਂਗੇ? ਹੋਰ ਧਾਰਮਿਕ ਸਥਾਨ ਨੇ, ਹਰ ਧਰਮ ਦਾ ਆਪਣਾ ਸੈਂਟੀਮੈਂਟ ਹੁੰਦਾ ਤੇ ਹੋਣਾ ਵੀ ਚਾਹੀਦਾ ਹੈ, ਮਰਿਆਦਾ ਹੁੰਦੀ ਹੈ। ਇੱਕ ਮਿੰਟ, ਮਰਿਆਦਾ ਵੀ ਹੁੰਦੀ ਹੈ। ਹੁਣ ਸਾਊਥ ਦੇ ਕਈ ਮੰਦਿਰ ਨੇ ਜਿਨ੍ਹਾਂ ਵਿੱਚ ਸੰਗਤ ਜਾ ਕੇ ਤੇ ਨਤਮਸਤਕ ਹੁੰਦੀ ਹੈ, ਉਹਨਾਂ ਵਿੱਚ ਇੱਕ ਡਰੈਸ ਕੋਡ ਵੀ ਹੁੰਦਾ ਹੈ। ਉਹ ਇੱਕ ਮੇਰੇ ਖਿਆਲ ਦੇ ਨਾਲ ਸਾਊਥ ਦਾ ਕੋਈ ਮੰਦਿਰ ਹੈ, ਉਹਦੇ ਵਿੱਚ ਬਿਨਾਂ ਧੋਤੀ ਪਾਏ ਤੁਸੀਂ ਜਾ ਨਹੀਂ ਸਕਦੇ। ਹੁਣ ਮੈਂ ਉੱਧਰ ਜਾ ਕੇ ਤੇ ਰੌਲਾ ਪਾ ਦਾਂ ਕਿ ਇਹਦੇ ਵਿੱਚ ਗਲਤ ਕੋਈ ਨਹੀਂ ਕਿ ਮੈਂ ਕੁੜਤਾ ਪਜਾਮਾ ਪਾ ਕੇ ਜਾਣਾ ਚਾਹੁੰਦਾ ਜਾਂ ਜੀਨ ਪੈਂਟ ਪਾ ਕੇ ਜਾਣਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਗਲਤ ਨਹੀਂ, ਮੈਂ ਉੱਧਰ ਜਾ ਕੇ ਰੌਲਾ ਪਾਉਂਦਾ, ਫਿਰ ਮੇਰੀ ਕਿੰਨੀ ਕਿਤੇ ਸਿਆਣਪ ਹੈ। ਸੋ ਇਸ ਗੁਰੂ ਘਰ ਦੀ ਇੱਕ ਮਰਿਆਦਾ ਹੈ ਜਿਹਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ। This is not a tourist spot. I want to address the people of the nation and uh, in the international world as well that Golden Temple Shri Darbar Sahib is not a tourist uh, place, it's a religious place. ਇੱਧਰ ਆ ਕੇ ਜਿਹੜੀ ਹੈ ਉਹ ਸਾਧਨਾ ਕੀਤੀ ਜਾਂਦੀ ਹੈ, ਇੱਧਰ ਆਣ ਕੇ ਨਤਮਸਤਕ ਹੋਇਆ ਜਾਂਦਾ ਹੈ, ਇੱਧਰ ਰੂਹ ਦੀ ਖੁਰਾਕ ਮਿਲਦੀ ਹੈ। ਜਿੱਧਰ ਤਨ ਦੀ ਖੁਰਾਕ ਮਿਲਦੀ ਹੈ, ਉੱਧਰ ਰੂਹ ਦੀ ਖੁਰਾਕ ਮਿਲਦੀ ਹੈ। ਸੋ ਉਹਦਾ ਇੱਕ ਮਰਿਆਦਾ ਬੱਝੀ ਹੁੰਦੀ ਹੈ ਜਿਹਦੇ ਹਿਸਾਬ ਦੇ ਨਾਲ ਮੱਥਾ ਵੀ ਟੇਕਿਆ ਜਾ ਸਕਦਾ ਹੈ, ਝੋਲੀਆਂ ਭਰੀਆਂ ਜਾ ਸਕਦੀਆਂ। ਪਰ ਜੇ ਅਸੀਂ ਇਹੀ ਮਨਮਤ ਹੈ ਨਾ, ਇੱਧਰ ਤਾਂ ਗੁਰਮਤ ਲੈਣ ਅਸੀਂ ਆਉਂਦੇ ਹਾਂ, ਗੁਰਮੁਖ ਬਣਨ ਆਉਂਦੇ ਹਾਂ, ਤੇ ਜੇ ਅਸੀਂ ਮਨਮਤ ਹੀ ਕਰਨੀ ਇੱਧਰ ਆਣ ਕੇ ਤੇ ਫਿਰ ਇੱਧਰ ਆਉਣ ਦਾ ਕੋਈ ਫਾਇਦਾ ਨਹੀਂ ਤੇ ਲੋੜ ਵੀ ਨਹੀਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।